ਹੁਣ ਉਹਨੇ ਸਾਲੇ ਨੇ ਕਹਿਣਾ ਇਹ ਤੇ ਮਸ਼ਹੂਰ ਬਣੇ ਆ, ਤੁਸੀਂ ਮਸ਼ਹੂਰ ਆ ਤੇ ਫਿਰ ਸਾਡੇ ਕੰਮ 'ਚ ਲੱਤ ਨਾ ਅੜਾਓ।
ਮਿਕਾ ਸਿੰਘ ਹੁਰੀ ਤਾਂ ਐਸਟੈਬਲਿਸ਼ ਨੇ, ਉਹ ਫਿਰ ਬੜੇ ਵੱਡੇ ਸਵਾਲ ਚੱਕ ਰਹੇ ਨੇ, ਉਹ ਕੀ ਕਹਿ ਰਹੇ ਨੇ?
ਉਹਦੀ ਲੱਕੜ ਦੀ ਤੇ ਉਹ ਉਹ ਉਹਨੂੰ ਛੱਡ ਯਾਰ, ਹੁਣ ਮੈਂ ਮੂੰਹ ਤੋਂ ਕਹਿਣਾ ਨਹੀਂ ਚਾਹੁੰਦਾ, ਮੈਨੂੰ ਨਿਕਲ ਚੱਲੀ ਗਾਲ। ਉਹ ਸਿਰੇ ਦਾ ਖੱਚ ਬੰਦਾ, ਉਹਨੂੰ ਇਹ ਨਹੀਂ ਪਤਾ ਪੰਜਾਬ ਵੀ ਪੰਜਾਬ ਦੇ ਵਿੱਚ ਬੈਠੇ ਆ ਅਸੀਂ, ਮਰੇ ਥੋੜਾ ਵਾਂ, ਚੰਗੇ ਮਾੜੇ ਦਾ ਫੈਸਲਾ ਕਰਨ ਵਾਸਤੇ ਬੈਠੇ ਆ।
ਤੁਸੀਂ ਕਹਿ ਰਹੇ ਹੋ ਘਾਟਾ ਨਹੀਂ ਪਿਆ ਹੈਗਾ ਹੈ, ਬਾਬਾ ਹਰਜੀਤ ਹੋਰੀ ਤਾਂ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਕੌਣ ਹੁੰਦਾ ਹੈ ਤੇ ਸਿੰਘਾਂ ਦਾ ਕੰਮ ਕੀ ਹੈ?
ਬਾਈ ਵੇਖੋ, ਜੇ ਸਾਡੇ ਸਿਰ ਪਈ ਆ ਅਸੀਂ ਝੱਲਣਾ ਇਹਨੂੰ। ਉਹ ਵਿੱਚ ਕੀ ਲੈਣ ਆਉਂਦੇ ਆ? ਉਹਨਾਂ ਦੇ ਛਿੱਤਰਵਾਜ
ਕਹਿੰਦੇ ਅਸੀਂ ਪੰਜਾਬ ਦੇ ਹਾਂ, ਪੰਜਾਬ ਦੇ ਮੁੱਦਿਆਂ ਤੇ ਨਹੀਂ
ਤੇ ਪੰਜਾਬ ਦੇ ਜਿੱਧਰ ਮੂੰਹ ਸਿਰ ਮਨਾਇਆ ਸੀ ਉਧਰ ਪੰਜਾਬ ਕਿੱਥੇ ਗਿਆ ਸੀ? ਉਧਰ ਨਹੀਂ ਪਤਾ ਸੀ ਪੰਜਾਬੀ ਆ।
ਬੋਲਦੇ। ਸਰ ਕਹਿ ਰਹੇ ਕਿ ਮੈਨੂੰ ਸਿਕਿਉਰਿਟੀ ਦੇਣੀ ਚਾਹੀਦੀ।
ਕਿਹੜੀ ਇਨਫਲੂਐਂਸਰ ਓਏ, ਮੈਂ ਇਨਫਲੂਐਂਸਰ ਫਲੂਐਂਸਰ ਕਹੀ ਜਾਂਦੇ ਤੁਸੀਂ ਵਾਰ-ਵਾਰ। ਜਿੱਦਣ ਉਹ ਮਰੀ ਉਹਦੇ ਲੱਕੜ ਵਾਸਤੇ ਬਾਲਣ ਵਾਸਤੇ ਪੈਸੇ ਨਹੀਂ ਉਹਨਾਂ ਕੋਲ, ਉਹ ਸਮਾਜ ਸੇਵੀਆਂ ਨੇ ਇਕੱਠੇ ਕਰਕੇ ਲੱਖ ਚੋਂ ਬੰਦਾ ਸਾਲਾ ਸੌ ਤੇ ਆਉਂਦਾ, ਕੋਈ ਵੀ ਨਹੀਂ ਪੌੜਿਆ। ਜੇ ਏਡੇ ਉਹਦੇ ਹੱਕ 'ਚ।